ਇਹਦੇ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੂੰ ਦੇਵੇ ਪੰਥ ਖਾਲਸਾ ਸੀਸਾਂ। ਫਿਰ ਸੱਚੇ ਪਾਤਸ਼ਾਹ ਨੇ ਅੰਮ੍ਰਿਤ ਦਾ ਬਾਟਾ ਛਕਾ ਕੇ ਨਾਂ ਰੱਖੇ ਬੋਹੜ ਸਿੰਘ, ਪਿੱਪਲ ਸਿੰਘ, ਗਰਦਨ ਮਰੋੜ ਸਿੰਘ, ਧਰਤੀ ਧਕੇਲ ਸਿੰਘ, ਬਘੇਲ ਸਿੰਘ, ਬੋਤਾ ਸਿੰਘ, ਗਰਜਾ ਸਿੰਘ। ਇੱਕ ਵਾਰੀ ਨਾਂ ਸੁਣ ਲਏ ਵੈਰੀ ਨੂੰ ਤਰੇਲੀਆਂ ਨਾ ਆ ਜਾਣ ਤੇ ਫਿਰ ਨਾਂ ਹੀ ਮਰਦ ਦਾ ਕੀ ਹੋਇਆ? ਇਸ ਤਰ੍ਹਾਂ ਦੇ ਨਾਂ ਰੱਖੇ ਸਨ। ਜਦੋਂ ਨਿਕਲਿਆ ਜ਼ਬਰਦਸਤ ਖਾਂ, ਫਿਰ ਨਿਹੰਗ ਸਿੰਘ ਬਲਵੰਤ ਸਿੰਘ ਆ ਗਿਆ ਸਾਹਮਣੇ। ਬਾਬਾ ਦੀਪ ਸਿੰਘ ਨੂੰ ਕਹਿਣ ਲੱਗਾ, ਜਥੇਦਾਰ ਜੀ, ਜੇ ਤੁਹਾਡਾ ਹੁਕਮ ਹੋਵੇ, ਇਸ ਜ਼ਬਰਦਸਤ ਖਾਂ ਦੇ ਨਾਲ ਮੈਂ ਟੱਕਰ ਲੈਣੀ ਚਾਹੁੰਦਾ। ਬਾਬਾ ਦੀਪ ਸਿੰਘ ਨੇ ਦੇ ਕੇ ਥਾਪੜਾ ਤੋਰ ਦਿੱਤਾ। ਆ ਗਿਆ ਨਿਹੰਗ ਸਿੰਘ ਬਲਵੰਤ ਸਿੰਘ ਸਾਹਮਣੇ। ਜ਼ਬਰਦਸਤ ਖਾਂ ਦਾ ਅੱਗਾ ਰੋਕ ਲਿਆ। ਜ਼ਬਰਦਸਤ ਖਾਂ ਨੇ ਆਖਿਆ, "ਓ ਬਲਵੰਤ ਸਿੰਘਾ, ਪਾਸੇ ਹਟ ਜਾ, ਮੈਂ ਤੁਹਾਡੇ ਜਥੇਦਾਰ ਨਿਹੰਗ ਸਿੰਘ ਬਾਬਾ ਦੀਪ ਸਿੰਘ ਨਾਲ ਦੋ ਹੱਥ ਕਰਨੇ ਚਾਹੁੰਦਾ ਹਾਂ।" ਇਸ ਬਲਵੰਤ ਸਿੰਘ ਨੇ ਆਖਿਆ, "ਓ ਮਿੱਤਰਾ, ਹਾਣ ਨੂੰ ਹਾਣ ਪਿਆਰਾ, ਆਪਣੀਆਂ ਉਮਰਾਂ ਇੱਕੋ ਜਿਹੀਆਂ ਨੇ। ਨਾਂ ਨੂੰ ਨਾਂ ਪਿਆਰਾ, ਮੈਨੂੰ ਤੇਰਾ ਨਾਂ ਬੜਾ ਚੰਗਾ ਲੱਗਦਾ ਹੈ, ਜ਼ਬਰਦਸਤ ਖਾਂ।" ਕਹਿੰਦਾ, "ਤੇਰੀ ਮਾਂ ਨੇ, ਤੇਰੇ ਪਿਓ ਨੇ ਤੇਰਾ ਨਾਂ ਰੱਖਿਆ ਜ਼ਬਰਦਸਤ ਖਾਂ, ਤੇ ਮੇਰੇ ਖੰਡੇ ਵਾਲੇ ਬਾਪੂ ਨੇ ਅੰਮ੍ਰਿਤ ਛਕਾ ਕੇ ਮੇਰਾ ਨਾਂ ਰੱਖਿਆ ਬਲਵੰਤ ਸਿੰਘ।" ਕਹਿੰਦਾ, "ਉਹ ਬਾਬੇ ਵੱਲ ਜਾਣ ਤੋਂ ਪਹਿਲਾਂ ਤੈਨੂੰ ਮੇਰੇ ਨਾਲ ਦੋ ਹੱਥ ਕਰਨੇ ਪੈਣਗੇ। ਬਾਬੇ ਵੱਲ ਤੇ ਫੇਰ ਹੀ ਜਾਏਗਾ ਨਾ, ਜੇ ਮੇਰੇ ਕੋਲੋਂ ਜਿਉਂਦਾ ਚਲੇ ਗਿਆ।" ਨਿਹੰਗ ਸਿੰਘ ਬਲਵੰਤ ਸਿੰਘ ਸਾਹਿਬ ਨੇ ਇਸ ਚੱਬੇ ਦੇ ਮੈਦਾਨ ਵਿੱਚ ਪਿੰਡ ਵਰਪਾਲ ਦੀ ਧਰਤੀ ਤੇ ਜਿਵੇਂ ਇਸ ਜ਼ਬਰਦਸਤ ਖਾਂ ਨੂੰ ਵੰਗਾਰਿਆ, ਇਹ ਕਵੀਸ਼ਰੀ ਕਲਾ ਦਾ ਦੋ ਤਾਰਾ ਛੰਦ ਹੈ। ਪੂਜਿਆ ਯੋਗ ਉਸਤਾਦ ਪਿਤਾ ਗਿਆਨੀ ਜੋਗਾ ਸਿੰਘ ਜੋਗੀ ਹੁਣਾਂ ਦੀ ਕਲਮ ਤੋਂ ਲਿਖਿਆ ਹੋਇਆ। ਇਹ ਕਵਿਤਾ ਉਹ ਆਪ ਆਮ ਗਾਇਆ ਕਰਦੇ ਸਨ। ਬੜੀ ਕਾਬਲੇ ਗੌਰ ਕਵਿਤਾ ਹੈ। ਇਸ ਕਵਿਤਾ ਦਾ ਇੱਕ ਇੱਕ ਲਫ਼ਜ਼ ਸੁਣਨ ਵਾਲਾ ਹੈ। ਮੇਰੇ ਬਹੁਤ ਹੀ ਚੰਗੇ ਸਾਥੀ ਗੁਰਮੇਲ ਸਿੰਘ ਤੇ ਭੁਪਿੰਦਰ ਸਿੰਘ ਤੁਹਾਡੇ ਸਾਹਮਣੇ ਕਵਿਤਾ ਬਿਆਨ ਕਰਨ ਲੱਗੇ ਨੇ। ਨਿਹੰਗ ਸਿੰਘ ਬਲਵੰਤ ਸਿੰਘ ਨੇ ਜ਼ਬਰਦਸਤ ਖਾਂ ਦਾ ਅੱਗਾ ਰੋਕ ਕੇ ਉਹਨਾਂ ਨੇ ਚਾਰ ਗੱਲਾਂ ਐਉਂ ਕੀਤੀਆਂ।
ਤੂੰ ਜ਼ਬਰਦਸਤ ਖਾਂ ਏਂ, ਮੈਨੂੰ ਬਲਵੰਤ ਸਿੰਘ ਕਹਿੰਦੇ, ਉਹ ਮਰਦ ਸਦਾਉਂਦੇ ਨਹੀਂ, ਖਾਨਾਂ ਚੋਂ ਬਦਲਾ ਨਹੀਂ ਲੈਂਦੇ।
ਅੱਜ ਨੱਥ ਪਾ ਦਿਆਂਗਾ ਲਗਰਾ ਸਰਦਾਰੋ ਸਾਹਮਣਾ, ਕਰ ਪਹਿਲਾ ਵਾਰ ਤੁਸੀਂ, ਮਨ ਵਿੱਚ ਮਾਣ ਰਹੇ ਨਾ ਖਾਨਾ।
ਓ ਤੂੰ ਜ਼ਬਰਦਸਤ ਖਾਂ ਏਂ, ਮੈਨੂੰ ਬਲਵੰਤ ਸਿੰਘ ਕਹਿੰਦੇ, ਉਹ ਮਰਦ ਸਦਾਉਂਦੇ ਨਹੀਂ, ਖਾਨਾਂ ਚੋਂ ਬਦਲਾ ਨਹੀਂ ਲੈਂਦੇ।
ਓ ਅੱਜ ਨੱਥ ਪਾ ਦਿਆਂਗਾ ਲਗਰਾ ਸਰਦਾਰੋ ਸਾਹਮਣਾ, ਕਰ ਪਹਿਲਾ ਵਾਰ ਤੁਸੀਂ, ਮਨ ਵਿੱਚ ਮਾਣ ਰਹੇ ਨਾ ਖਾਨਾ।
ਓ ਤੂੰ ਆਸ਼ਕ ਹੂਰਾਂ ਦਾ, ਤੂੰ ਆਸ਼ਕ ਹੂਰਾਂ ਦਾ, ਤੈਨੂੰ ਹੂਰਾਂ ਕੋਲ ਪਹੁੰਚਾਵਾਂ, ਕੋਈ ਫਰਕ ਨਹੀਂ ਨਾਵਾਂ ਚ, ਮਿਲ ਗਿਆ ਹਾਣ ਹਾਣ ਨੂੰ ਸਾਵਾਂ।
ਓ ਆ ਹਾਣ ਬਚਾ ਲਈਏ, ਮਾਰੇ ਹਾਣ ਹਾਣ ਨੂੰ ਤਾਨਾ, ਕਰ ਪਹਿਲਾ ਵਾਰ ਤੁਸੀਂ, ਮਨ ਵਿੱਚ ਮਾਣ ਰਹੇ ਨਾ ਖਾਨਾ।
ਓ ਕਿਸਮਤ ਦੇ ਚੱਕਰ ਨੇ ਤੈਨੂੰ ਮੇਰੇ ਕੋਲ ਪਹੁੰਚਾਇਆ, ਅਣਚਲ ਹੀ ਬੰਦੇ ਨੂੰ ਇੱਕ ਤੋਂ ਦੂਜੀ ਜਗ੍ਹਾ ਲਿਆਇਆ।
ਰਾਹ ਤੇਰੇ ਉਡੀਕੀ ਦੇ, ਰਾਹ ਤੇਰੇ ਉਡੀਕੀ ਦੇ, ਮਾਂ ਦਾ ਚੰਨ ਪਿਓ ਦਾ ਭਾਨਾ, ਕਰ ਪਹਿਲਾ ਵਾਰ ਤੂੰ ਹੀ, ਮਨ ਵਿੱਚ ਮਾਣ ਰਹੇ ਨਾ ਖਾਨਾ।
ਓਏ ਆ ਪਿੜ ਵਿੱਚ ਕੁੱਦ ਪਈ ਓ। ਆ ਪਿੜ ਵਿੱਚ ਕੁੱਦ ਪਈਏ, ਐਵੇਂ ਦੁਨੀਆ ਨਾ ਮਰਵਾਈਏ, ਗੱਲ ਆਪ ਨਿਬੇੜ ਲਈਏ, ਸਿੱਧੇ ਅਸਲੀ ਗੱਲ ਤੇ ਆਈਏ।
ਓ ਜੇ ਮਰਨਾ ਧਰਮ ਲਈ, ਮਰਨੋਂ ਕਰਨਾ ਕਿਉਂ ਬਹਾਨਾ, ਕਰ ਪਹਿਲਾ ਵਾਰ ਤੂੰ ਹੀ, ਮਨ ਵਿੱਚ ਮਾਣ ਰਹੇ ਨਾ ਖਾਨਾ।
ਓ ਬਾਬੇ ਨੂੰ ਫੇਰ ਮਿਲੀ ਓ, ਪਹਿਲਾਂ ਹੱਥ ਮਿਲਾ ਜਾ ਮੈਨੂੰ, ਪਹਿਲਾਂ ਹੱਥ ਮਿਲਾ ਜਾ ਮੈਨੂੰ, ਅਰਸ਼ਾਂ ਵੱਲ ਵੇਖ ਜਰਾ, ਹੂਰਾਂ ਵੇਟ ਕਰਦੀਆਂ ਤੈਨੂੰ।
ਓ ਗੱਲ ਛੱਡ ਕੇ ਜੀਵਨ ਦੀ, ਆ ਜਾ ਗਾਈਏ ਮੌਤ ਤਰਾਨਾ, ਕਰ ਪਹਿਲਾ ਵਾਰ ਤੂੰ ਹੀ, ਮਨ ਵਿੱਚ ਮਾਣ ਰਹੇ ਨਾ ਖਾਨਾ।
ਓ ਦਰਵਾਜ਼ੇ ਅੱਲਾ ਦੇ, ਦਰਵਾਜ਼ੇ ਅੱਲਾ ਦੇ, ਤਗਮਾ ਚਮਕ ਰਿਹਾ ਈ ਤੇਰਾ, ਸਿਰ ਤੇਰਾ ਲਾਹੁਣ ਲਈ ਚੱਕਰ ਚਮਕ ਰਿਹਾ ਈ ਮੇਰਾ।
ਓ ਦੁਨੀਆ ਦੇ ਵੇਖਦਿਆਂ, ਦੁਨੀਆ ਦੇ ਵੇਖਦਿਆਂ, ਮੋਢਾ ਲਾਹ ਦਿਆਂਗਾ ਭਲਵਾਨਾ, ਕਰ ਪਹਿਲਾ ਵਾਰ ਤੂੰ ਹੀ, ਮਨ ਵਿੱਚ ਮਾਣ ਰਹੇ ਨਾ ਖਾਨਾ।
ਓ ਤੂੰ ਉੱਮਤ ਅੱਲਾ ਦੀ, ਮੈਂ ਹਾਂ ਕਲਗੀਧਰ ਦਾ ਜਾਇਆ, ਆ ਰੀਝਾਂ ਲਾ ਲਈਏ, ਮੌਕਾ ਹੱਥ ਸਬੱਬੀ ਆਇਆ।
ਓ ਸ਼ਮਾ ਤੋਂ ਡਰਦਾ ਨਹੀਂ ਹੁੰਦਾ ਜੋ ਅਸਲੀ ਪਰਵਾਨਾ, ਕਰ ਪਹਿਲਾ ਵਾਰ ਤੂੰ ਹੀ, ਮਨ ਵਿੱਚ ਮਾਣ ਰਹੇ ਨਾ ਖਾਨਾ।
ਓਏ ਆਹਾਨ ਮਚਾ ਲਈਏ, ਆਹਾਨ ਮਚਾ ਲਈਏ, ਦੁਨੀਆ ਘੋਲ ਦੋਹਾਂ ਦਾ ਵੇਖੇ, ਦੁਨੀਆ ਘੋਲ ਦੋਹਾਂ ਦਾ ਵੇਖੇ, ਗੱਲ ਮੰਨ ਲੈ ਜੋਗੀ ਦੀ, ਲਾਈਏ ਜਿਸਮ ਵਤਨ ਦੇ ਲੇਖੇ।
ਓ ਫੌਜੀ ਜਰਨੈਲ ਹੈ ਤੂੰ, ਤੁਰਿਆ ਬੰਨ੍ਹ ਜਿੱਤ ਦਾ ਗਾਨਾ,
ਤੁਰਿਆ ਬੰਨ੍ਹ ਜਿੱਤ ਦਾ ਗਾਨਾ,
ਕਰ ਪਹਿਲਾ ਵਾਰ ਤੂੰ ਹੀ, ਮਨ ਵਿੱਚ ਮਾਣ ਰਹੇ ਨਾ ਖਾਨਾ।